ਦਿਵਾਲੀ ਦੀਆਂ ਕਿੱਦਾਂ ਦੀਆਂ ਰੌਣਕਾਂ?
ਦਿਵਾਲੀ ਦੀਆਂ ਬਹੁਤ ਜ਼ਿਆਦਾ ਰੌਣਕਾਂ ਜੀ। ਕੱਲ੍ਹ ਤੋਂ ਕਸਟਮਰ ਕਾਫੀ ਅੱਛਾ, ਪਹਿਲਾਂ ਤੇ ਹੋਲਸੇਲ ਚੱਲ ਰਿਹਾ ਸੀ, ਹੁਣ ਰਿਟੇਲ ਕਾਫੀ ਚੱਲਦਾ ਹੈ। ਕਸਟਮਰ ਕੱਲ੍ਹ ਵੀ ਕਾਫੀ ਅੱਛਾ ਰਿਹਾ ਵਾ, ਪ੍ਰਮਾਤਮਾ ਦੀ ਬੜੀ ਕਿਰਪਾ ਰਹੀ ਆ, ਮਹਾਮਾਈ ਦੀ ਦਇਆ ਰਹੀ ਆ, ਬਹੁਤ ਵਧੀਆ ਕਸਟਮਰ ਚੱਲ ਰਿਹਾ ਵਾ, ਲੋਕ ਬੜੀ ਆਪਣੀ ਖਰੀਦਦਾਰੀ ਕਰ ਰਹੇ ਆ।
ਕਿੱਦਾਂ ਕਿੱਦਾਂ ਦੀ ਡਿਮਾਂਡ ਲੋਕੀ ਰੱਖਦੇ ਨੇ?
ਲੋਕੀ ਡਿਮਾਂਡ ਚੰਗੇ ਬੜੇ, ਹਰ ਇੱਕ ਜੀ ਚੀਜ਼ਾਂ ਦੀ ਡਿਮਾਂਡ ਆ। ਲੋਕੀ ਆ ਕੇ ਸਾਡੇ ਕੋਲ ਬੰਧਨ ਬਾਰ ਵੇਖਦੇ ਆ, ਲੋਕੀ ਆ ਕੇ ਦੀਵਾਲੀਆਂ ਦੇਖਦੇ ਆ, ਲੋਕੀ ਆ ਕੇ ਹਾਰ ਲੈਂਦੇ ਆ, ਲੋਕੀ ਬੜੀਆਂ ਬੜੀਆਂ ਵਧੀਆ ਫੈਂਸੀ ਲਟਕਣਾਂ ਆਈਆਂ ਵਾ, ਉਹ ਆ ਕੇ ਡਿਮਾਂਡ ਰੱਖਦੇ ਆ। ਡਿਮਾਂਡਾਂ ਤਾਂ ਲੋਕੀ ਬਹੁਤ ਰੱਖਦੇ ਆ ਜੀ। ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ ਪੂਰੀਆਂ ਵੀ ਕਰੀ ਦੀਆਂ ਵਾ ਸਾਰੀਆਂ। ਰੰਗੋਲੀ ਲੈਂਦੇ ਆ, ਰੰਗੋਲੀ ਦੇ ਸਟੈਂਸਿਲ ਲੈਂਦੇ ਆ। ਅਸੀਂ ਕਾਫੀ ਅੱਛੀ ਜੀ ਰੇਂਜ ਰੱਖੀ ਹੁੰਦੀ ਆ। ਲੋਕੀ ਆਨਲਾਈਨ ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਦਿਖਾਉਂਦੇ ਆ ਸਾਨੂੰ ਆ ਕੇ, ਕੁਛ ਅੱਗੇ ਨਾ ਟ੍ਰੈਂਡ ਬਦਲਿਆ ਵਾ ਕਿ ਆਨਲਾਈਨ ਆ ਕੇ ਪਹਿਲਾਂ ਮੋਬਾਈਲ ਤੋਂ ਵਿੱਚੋਂ ਚੀਜ਼ ਕੱਢਦੇ ਆ, ਫਿਰ ਸਾਨੂੰ ਦਿਖਾਉਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਪੂਰਤੀ ਵੀ ਕਰਦੇ ਆ ਜੀ। ਸਾਡੇ ਕੋਲ ਕਾਫੀ ਵੈਰਾਈਟੀ ਆ, ਇਸ ਕਰਕੇ ਅਸੀਂ ਕੋਈ ਕਸਟਮਰ ਨਾਰਾਜ਼ ਨਹੀਂ ਹੋ ਕੇ ਜਾਣ ਦਿੰਦੇ ਕਿ ਇਹ ਵੈਰਾਈਟੀ ਨਹੀਂ ਹੈਗੀ, ਕਸਟਮਰ ਨੂੰ ਸਾਰੀ ਵੈਰਾਈਟੀ ਦੇਈਦੀ ਆ।
ਦਿਵਾਲੀ ਦਾ ਜਿਹੜਾ ਹੈ ਉਹ ਉਡੀਕ ਹੁੰਦੀ ਹੈ ਇੱਕ ਦੁਕਾਨਦਾਰ ਨੂੰ।
ਹਾਂਜੀ, ਹਾਂਜੀ।
ਕਿੱਦਾਂ ਵੇਖਦੇ?
ਵੇਖੋ ਜੀ, ਹਰ ਬੰਦਾ ਇੱਕ ਛੋਟੇ ਤੋਂ ਛੋਟਾ ਜਿਹੜਾ ਵਾ, ਇੱਕ ਨਿੱਕਾ ਵੀ ਦੁਕਾਨਦਾਰ ਜਿਹੜਾ ਵਾ, ਉਹ ਦਿਵਾਲੀ ਦੀ ਉਡੀਕ ਕਰਦਾ ਵਾ। ਕਿਉਂ? ਜਦੋਂ ਹਵਾ ਵਗਦੀ ਆ ਤੇ ਉਦੋਂ ਹਵਾ ਨੁੱਕਰਾਂ 'ਚ ਵੀ ਜਾਂਦੀ ਆ, ਤੇ ਇਸ ਕਰਕੇ ਸਮਝੋ ਜਦੋਂ ਗਾਹਕ ਬਾਹਰ ਨਿਕਲਦਾ ਵਾ ਤੇ ਉਹ ਛੋਟੇ ਛੋਟੇ ਦੁਕਾਨਦਾਰਾਂ ਕੋਲ ਵੀ ਜਾਏਗਾ ਤੇ ਬਹੁਤ ਦੁਕਾਨਦਾਰਾਂ ਨੂੰ ਮਜ਼ਾ ਆਉਂਦਾ ਕਿ ਜੇ ਚਾਰ ਪੈਸੇ ਕਮਾਉਂਦੇ ਆ ਦੁਕਾਨਦਾਰ ਮਿਹਨਤ ਦੇ ਨਾਲ ਤੇ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਜੀ, ਕਿਸੇ ਦੀ 2 ਮਹੀਨੇ ਵਾਸਤੇ, ਕਿਸੇ ਦੀ 6 ਮਹੀਨੇ ਵਾਸਤੇ, ਕਿਸੇ ਦੀ ਇਸ ਤਰ੍ਹਾਂ ਆਪਣੇ ਦੁਕਾਨਦਾਰ ਗੁਜ਼ਾਰਾ ਕਰਦੇ ਆ ਜੀ। ਇਹ ਕਿਹੜੇ ਕੋਈ ਹੋਰ ਕੰਮ ਕਰਦੇ, ਦੁਕਾਨਦਾਰਾਂ ਨੇ ਤੇ ਦੁਕਾਨਾਂ ਹੀ ਕਰਨੀਆਂ ਜੀ।
ਕੀ ਨਾਮ ਤੁਹਾਡਾ?
ਅਸ਼ੋਕ ਕੁਮਾਰ।
ਦਿਵਾਲੀ ਤੇ ਕੀ ਕੀ ਲਾਇਆ ਤੁਸੀਂ, ਕਾਹਦੀ ਦੁਕਾਨ ਹੈ?
ਦੀਵਾਲੀ ਦੇ ਵਿੱਚ ਦੀਵੇ ਆ, ਦੀਵਿਆਂ ਦੀ ਦੁਕਾਨ, ਮੂਰਤੀਆਂ ਲਕਸ਼ਮੀ ਗਣੇਸ਼ ਦੀਆਂ। ਇਹ ਪੁਰਾਣੀ ਦੁਕਾਨ ਆ ਸਾਡੀ, 20-25 ਸਾਲ ਹੋ ਗਏ ਇਸ ਦੁਕਾਨ ਨੂੰ ਚੱਲਦੇ ਨੂੰ। ਦੀਵਾਲੀ ਦੇ ਸਾਲ ਬਾਅਦ ਇੰਤਜ਼ਾਰ ਹੁੰਦਾ ਇੱਥੇ, ਹਰ ਸਾਲ ਤਿਉਹਾਰ ਮਨਾਇਆ ਜਾਂਦਾ ਵਾ ਦੀਵਾਲੀ ਦੇ ਉੱਤੇ। ਸਭ ਨਾਲ ਦੀਵਾਲੀ ਜਿਹੜੀ ਦੀਵਿਆਂ ਨਾਲ ਮਨਾਈ ਜਾਂਦੀ ਆ। ਲੋਕੀ ਅੱਜ ਕੱਲ੍ਹ ਮੋਮਬੱਤੀ ਲੈ ਜਾਂਦੇ, ਚਾਈਨੀਜ਼ ਦੀਵੇ ਲੈਂਦੇ ਨੇ, ਪਰ ਦੀਵਾਲੀ ਜਿਹੜੀ ਇਹ ਦੀਵਿਆਂ ਨਾਲ ਮਨਾਈ ਜਾਂਦੀ ਆ। ਇਹ
ਪੁਰਾਣੀ ਚੀਜ਼ਾਂ ਜਿਸ ਤਰ੍ਹਾਂ ਖੰਡ ਦੇ ਖਿਡੌਣੇ, ਉਹ ਕੀ ਕਾਰਨ?
ਖੰਡ ਦੇ ਖਿਡੌਣੇ ਇੱਕ ਪਹਿਚਾਣ ਇਹਨਾਂ ਦੀ ਬਣੀ ਹੈ। ਮਹਾਲਕਸ਼ਮੀ ਨੂੰ ਭੋਗ ਲੱਗਦਾ ਵਾ। ਖੰਡ ਦੇ ਖਿਡੌਣੇ, ਫੁੱਲੀਆਂ, ਪਤਾਸੇ, ਇੱਕ ਤਿਉਹਾਰ ਦੇ ਨਾਲ ਇਹ ਇੱਕ ਫਲ ਗਿਣਿਆ ਗਿਆ ਵਾ। ਇਹਦੇ ਨਾਲ ਹੀ ਸੱਭਿਆਚਾਰ ਤਿਆਰ ਹੁੰਦਾ ਵਾ।
ਤੇ ਇੱਕ ਦੀਵਾਲੀ ਤੇ ਦੁਕਾਨਦਾਰ ਨੂੰ ਬਹੁਤ ਦੇਰ ਪਹਿਲਾਂ ਤੋਂ ਉਡੀਕ ਹੁੰਦੀ ਵੀ ਦੀਵਾਲੀ ਆਵੇ ਤੇ ਸਾਡਾ ਕਾਰੋਬਾਰ ਚੱਲੇ।
ਦੀਵਾਲੀ ਦੇਖੋ ਜੀ, ਹਰ ਕਿਸੇ ਨੂੰ ਉਮੀਦ ਹੁੰਦੀ ਹੈ, ਕਾਰੋਬਾਰ ਇਹਨਾਂ ਦੇ ਸਿਰ ਤੇ ਹੁੰਦਾ ਵਾ। ਦੀਵੇ ਜਿਹੜੇ ਬਣਾਉਣੇ ਅਸੀਂ, ਉਹ ਅਸੀਂ ਦੀਵਾਲੀ ਦੇ ਵਿੱਚ ਨਹੀਂ ਹੁੰਦੇ ਆ। ਦੀਵੇ ਜਿਹੜੇ ਦੀਵਾਲੀ ਨਾਲ ਹੀ ਜੱਚਦੇ ਨੇ। ਲੋਕੀ ਅੱਜ ਕੱਲ੍ਹ ਕੀ ਹੈ ਕਿ ਮੋਮਬੱਤੀਆਂ, ਚਾਈਨੀਜ਼ ਦੀਵੇ, ਚੀਨ ਦੇ ਦੀਵੇ, ਉਹ ਫੈਂਸੀ ਦੀਵੇ ਵਰਤਦੇ ਆ, ਪਰ ਪਹਿਚਾਣ ਜਿਹੜੀ ਸਰ੍ਹੋਂ ਦੇ ਤੇਲ ਨਾਲ ਦੀਵੇ ਦੀ ਹੁੰਦੀ ਆ। ਮਹਾਲਕਸ਼ਮੀ ਦੇ ਜਦੋਂ ਵਰਤ ਆਪਣਾ ਦੀਵਾਲੀ ਮਨਾਈ ਜਾਂਦੀ ਹੈ ਤੇ ਦੀਵਿਆਂ ਤੇ ਹੀ ਮਨਾਈ ਜਾਂਦੀ ਹੈ।
ਤੇ ਲੋਕੀ ਰੱਖਦੇ ਫਿਰ ਚੀਜ਼ਾਂ ਦੀ ਕੋਈ?
ਆਹੋ, ਨਵੀਂ ਤੋਂ ਨਵੀਂ ਆਈਟਮ ਨਿਕਲਦੀ ਦੀਵਿਆਂ ਵਿੱਚ, ਬਹੁਤ ਵਧੀਆ ਨਿਕਲਦੀ ਆ।
ਮਿੱਟੀ ਦੇ ਆ?
ਮਿੱਟੀ ਦੇ ਵਿੱਚ ਮੂਰਤੀਆਂ ਲਕਸ਼ਮੀ ਗਣੇਸ਼ ਦੀਆਂ ਬਹੁਤ ਵਧੀਆ ਮੂਰਤੀਆਂ ਨਿਕਲਦੀਆਂ। ਜਿਹੜੀ ਪੂਜਾ ਹੁੰਦੀ ਹੈ ਮਿੱਟੀ ਦੇ ਹੀ ਲਕਸ਼ਮੀ ਗਣੇਸ਼ ਦੀ ਹੁੰਦੀ ਆ, ਇਹਦੇ ਵਿੱਚ ਹੀ ਹੁੰਦੀ ਆ। ਤੇ ਦੀਵੇ ਦੀ ਦੀਵਾਲੀ।
ਮਿੱਟੀ ਦੀ ਮੂਰਤੀ ਵੀ ਤੁਹਾਡੇ ਕੋਲ?
ਮਿੱਟੀ ਦੀ ਹੈਗੀਆਂ, ਪੀਓਪੀ ਚ ਵੀ ਹੈਗੀਆਂ, ਪਰ ਜ਼ਿਆਦਾ ਵਿਕਦੀ ਮਿੱਟੀ ਦੀਆਂ ਸਾਡੀਆਂ ਕੋਲ। ਸਾਡੇ ਜਿਹੋ ਡਿਮਾਂਡ ਹੁੰਦੀ ਹੈ ਕਿ ਦੀਵਾਲੀ ਜਿਹੜੀ ਹੈ ਦੀਵਿਆਂ ਨਾਲ ਮਨਾਈ ਜਾਂਦੀ ਹੈ।
ਡਰਦਾ ਵਾ ਵਿਚਾਰਾ।
ਕੀ ਨਾਮ ਭਾਈ ਤੁਹਾਡਾ?
ਰਾਮ ਰਾਮ ਜੀ, ਮੈਂ ਤੁਹਾਡਾ ਆਪਣਾ ਦਾਸ ਕੁਲਦੀਪਕ ਅਗਰਵਾਲ ਦੀਪਕ ਬਟਾਲਾ ਤੋਂ।
ਦੀਪਕ ਜੀ, ਇਹ ਦਿਵਾਲੀ ਮਨਾ ਰਹੇ, ਕਿੱਦਾਂ ਦੀ ਦਿਵਾਲੀ ਹੈ ਇਸ ਵਾਰ?
ਸਰ, ਇਹ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ। ਅਸੀਂ ਬਟਾਲੇ ਦੇ ਸ਼ਹਿਰ ਦੇ ਵਿੱਚ ਅੱਜ ਸ਼ੋਪਿੰਗ ਕਰਨ ਆਏ ਹਾਂ। ਵੇਖੋ ਜੀ, ਫੁੱਲਾਂ ਦੀ ਡੈਕੋਰੇਸ਼ਨ ਹੋ ਰਹੀ ਬੜੀ ਵਧੀਆ ਤੇ ਘਰ ਘਰ ਦੇ ਵਿੱਚ ਸਜਾਵਟ ਕੀਤੀ ਜਾਂਦੀ ਹੈ, ਜਿਹਦੇ ਵਿੱਚ ਦੀਪਮਾਲਾ ਵੀ ਕੀਤੀ ਜਾਂਦੀ ਹੈ। ਅਯੋਧਿਆ ਪ੍ਰਭੂ ਸ਼੍ਰੀ ਰਾਮ ਜੀ ਅਯੋਧਿਆ ਪਰਤੇ ਸੀ 14 ਸਾਲ ਦਾ ਬਨਵਾਸ ਕੱਟ ਕੇ, ਉਹਦੀ ਖੁਸ਼ੀ ਵਿੱਚ ਵੀ ਇਹ ਦੀਵਾਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ।
ਤੇ ਲੋਕੀ ਵੱਖ-ਵੱਖ ਜੀ ਤਰ੍ਹਾਂ ਦੀਆਂ ਡਿਮਾਂਡਾਂ ਕਰਦੇ, ਚੀਜ਼ਾਂ ਲੈਂਦੇ ਤੇ ਆਪਣੇ ਘਰ।
ਭਾਜੀ, ਲੋਕਾਂ ਦੀ ਹਰ ਤਰ੍ਹਾਂ ਦੀ ਡਿਮਾਂਡ ਹੈ, ਨਵੀਂ ਤੋਂ ਨਵੀਂ ਡਿਮਾਂਡ ਆ, ਹਰ ਤਰ੍ਹਾਂ ਦੀ ਉਹ ਆ ਚੀਜ਼ ਮੰਗਦੇ ਨੇ ਕਿ ਵਧੀਆ ਤੋਂ ਵਧੀਆ ਚੀਜ਼ ਮੰਗਦੇ ਨੇ। ਅਸੀਂ ਵੀ ਕਹਿੰਦੇ ਹਾਂ ਕਿ ਸਾਨੂੰ ਵਧੀਆ ਤੋਂ ਵਧੀਆ ਚੀਜ਼ ਆਓ, ਪ੍ਰਭੂ ਜੀ ਨੇ ਘਰ ਆਣਾ, ਮਾਤਾ ਲਕਸ਼ਮੀ ਜੀ ਨੇ ਘਰ ਆਣਾ, ਗਣੇਸ਼ ਜੀ ਨੇ ਘਰ ਆਣਾ, ਉਹਨਾਂ ਦੀ ਸਵਾਗਤ ਲਈ ਵਧੀਆ ਤੋਂ ਵਧੀਆ ਸਵਾਗਤ ਕੀਤਾ ਜਾਵੇ।